ਹਾਂਜੀ, ਸਤਿ ਸ਼੍ਰੀ ਅਕਾਲ ਜੀ। Welcome ਆ ਤੁਹਾਡਾ ਆਪਣੇ ਚੈਨਲ Simma randhawa ਪੰਜ ਸੌ ਪਚਵੰਜਾ ਤੇ। ਤੇ ਅੱਜ ਆਪਾਂ ਚੱਲੇ ਹਾਂ ਗੱਡੀ ਜਿਹੜੀ ਪੇਂਟ ਕਰਾਉਣ ਦੇਣ ਚੱਲੇ ਹਾਂ, ਇਹ ਉਦੋਂ ਦੀ ਵੀਡੀਓ ਆ। ਤੇ ਚੈੱਕ ਕਰੋ ਕਲਰ ਕਿੱਦਾਂ ਥੱਲਿਓਂ ਕਾਲਾ ਕਾਲਾ ਹੀ ਦਿਖਣ ਡਿਆ ਪਿਆ, ਜ਼ਿਆਦਾ ਹਾਲਤ ਮਾੜੀ। ਤੇ ਬਾਕੀ ਕਿਸੇ ਵੀਰ ਭਰਾ ਨੇ ਰੰਗ ਕਰਾਉਣਾ ਕਾਰ ਦਾ ਤੇ ਬਹੁਤ ਹੀ ਘੱਟ ਰੇਟ 'ਚ ਤੇ ਬਹੁਤ ਹੀ ਵਧੀਆ ਸਫਾਈ ਵਾਲਾ ਪੇਂਟ, ਤੁਸੀਂ ਅਗਾੜੀ ਵੀਡੀਓ 'ਚ ਵੇਖ ਹੀ ਲੈਣਾ ਵੀ ਕਿੰਨੀ ਸਫਾਈ ਆਈ ਆ। ਉਹ ਆਪਾਂ ਨੂੰ ਕਮੈਂਟ ਕਰਕੇ ਪੁੱਛ ਸਕਦਾ ਤੇ ਆਪਾਂ ਐਡਰੈਸ ਦੇ ਦਾਂਗੇ, ਠੀਕ ਆ ਜੀ। ਤੇ ਬਾਕੀ ਆ ਉਦਣ ਦੀ ਵੀਡੀਓ ਆ ਜਿੱਦਣ ਆਪਾਂ ਗੱਡੀ ਦੇਣ ਗਏ ਹਾਂ, ਤੇ ਅਗਾੜੀ ਵਲੋਗ ਨਾਲ ਬਣੇ ਰਹੋ ਤੇ ਚੈਨਲ ਨੂੰ ਵੀਰ ਮੇਰੇ ਸਾਰੇ ਸਬਸਕ੍ਰਾਈਬ ਕਰੀ ਕਰੋ ਤਾਂ ਜੋ ਇਦਾਂ ਦੀਆਂ ਵੀਡੀਓ ਜਿਹੜੀਆਂ ਤੁਹਾਨੂੰ ਹੋਰ ਵੇਖਣ ਨੂੰ ਮਿਲਣ। ਤੇ ਜਾਂਦੇ ਜਾਂਦੇ ਸੋਹਣਾ ਜਿਹਾ ਕਮੈਂਟ ਕਰੀ ਕਰੋ, ਠੀਕ ਆ ਜੀ। ਧੰਨਵਾਦ, ਅੱਗੇ ਬਣੇ ਰਹੋ ਵਲੋਗ ਦੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਚੱਲੇ ਆਂ ਗੱਡੀ ਲੈਣ, ਗੱਡੀ ਦਾ ਕੰਮ ਕਰਾਇਆ ਸੀ ਤੇ ਵਲੋਗ ਨਾਲ ਬਣੇ ਰਹੋ। ਅੱਜ ਦਾ ਵਲੋਗ ਜਿਹੜਾ ਉਹ ਗੱਡੀ ਦਾ ਹੋਊਗਾ। ਤੇ ਗੱਡੀ ਦਾ ਰੰਗ ਰੁੰਗ ਕਾਫੀ ਖਰਾਬ ਹੋਇਆ ਸੀ ਪਹਿਲਾਂ ਤੇ ਉਹ ਆਪਾਂ ਰਿਪੇਅਰ ਰਿਪੂਰ ਕਰਾਈ ਆ, ਠੀਕ ਆ। ਤੇ ਵਲੋਗ ਨਾਲ ਜੁੜੇ ਰਹੋ ਤੇ ਆਪਾਂ ਚੱਲੇ ਆਂ ਅੱਜ ਗੱਡੀ ਲੈਣ। ਹਾਂਜੀ, ਬੋਪਰਾ ਅੱਡੇ ਤੇ ਬੈਠੇ ਆਪਾਂ ਤੇ ਅੱਜ ਬੜੇ ਚਿਰ ਬਾਅਦ ਬੱਸ ਦਾ ਸਫ਼ਰ ਕਰਨਾ ਵਾ ਤੇ ਤੁਸੀਂ ਵੀ ਨਾਲ ਜੁੜੇ ਰਹੋ ਤੇ ਚੈੱਕ ਕਰੋ, ਠੀਕ ਆ। ਆ ਬੋਪਰਾਂ ਤੋਂ ਮਹਿਤਾ ਰੋਡ ਬਣ ਡਿਆ, ਬੋਪਰਾਂ ਵਾਲੀ ਨਹਿਰ ਆ ਤੇ ਉਹਦਾ ਪੁਲ ਬਣ ਡਿਆ। ਆ ਆਪਾਂ ਬੋਪਰਾਂ ਅੱਡੇ 'ਚ ਖਲੋਤੇ ਆ ਹੁਣ। ਬੱਸ ਗਈ ਆ ਤੇ ਹੁਣ ਆਪਾਂ ਚੱਲੇ ਆ ਖਜਾਲੇ। ਆ ਆਪਾਂ ਪਹੁੰਚ ਗਏ ਜੀ ਖਜਾਲੇ। ਖਜਾਲਿਓਂ ਕਰਾਈ ਆਪਾਂ ਗੱਡੀ ਪੇਂਟ, ਜਿਹੜਾ ਆਪਾਂ ਦੱਸ ਦਿੰਨੇ ਆ, ਤੇ ਬਾਕੀ ਨੰਬਰ ਨੰਬਰ ਲੈਣਾ ਹੋਊ ਤੇ ਉਹ ਆਪਾਂ ਨੂੰ ਪੁੱਛ ਲਿਓ। ਉੱਥੇ ਵੀਡੀਓ ਬਣਾਈ ਨਹੀਂ ਗਈ ਜਿੱਥੋਂ ਆਪਾਂ ਗੱਡੀ ਲੈਣੀ ਸੀ ਤੇ ਆਪਾਂ ਫਿਰ ਗੱਡੀ ਲੈ ਕੇ ਆ ਗਏ ਸਰਵਿਸ ਸਟੇਸ਼ਨ ਤੇ। ਉੱਥੇ ਫਿਰ ਆਪਾਂ ਧਵਾਈ ਤੇ ਵੇਖੋ ਚਮਕਦੀ ਨਹੀਂ ਗੱਡੀ ਐ। ਜਦੋਂ ਮੈਂ ਜਾ ਕੇ ਵੇਖਿਆ ਤੇ ਇੰਨੀ ਸ਼ਾਈਨਿੰਗ ਹੈ ਨਹੀਂ। ਉਹ ਆਂਦਾ ਸੀ ਭਾ ਵੀ ਇੱਕ ਵਾਰੀ ਧਵਾ ਤੇ ਸਹੀ, ਤੇ ਜਦੋਂ ਵਾਕਈ ਧਵਾਈ ਇੱਕ ਵਾਰੀ ਤੇ ਬਹੁਤ ਸ਼ਾਈਨਿੰਗ ਆਈ ਗੱਡੀ ਦੀ, ਐ ਨਵੀਂ ਕੱਢਤੀ। ਚੈੱਕ ਕਰੋ, ਜਿਨ੍ਹਾਂ ਦੇ ਵੀਰ ਭਰਾਵਾਂ ਨੇ ਆਪਣੀ ਵੇਖੀ ਗੱਡੀ ਉਹਨਾਂ ਨੂੰ ਪਤਾ ਹੀ ਕੀ ਹਾਲਤ ਸੀ ਵੀ ਕਿੰਨਾ ਪੇਂਟ ਖਰਾਬ ਹੋਇਆ ਸੀ। ਬਾਕੀ ਵਿਊ ਚੈੱਕ ਕਰੋ ਤੁਸੀਂ ਕਿੱਡਾ ਸੋਹਣਾ। ਤੇ ਆਪਾਂ ਪਹੁੰਚ ਗਏ ਪਿੰਡ ਦੇ ਕੋਲ ਆਪਣੇ। ਆਹ ਆ ਗਿਆ ਆਪਣਾ ਪਿੰਡ ਬੁਲਾਰਾ। ਤੇ ਵਿਊ ਚੈੱਕ ਕਰੋ ਕਿੱਡਾ ਸੋਹਣਾ ਜੀ। ਤੇ ਬਾਕੀ ਵਲੋਗ ਨਾਲ ਬਣੇ ਰਹੋ, ਘਰ ਜਾ ਕੇ ਤੇ ਤੁਹਾਨੂੰ ਗੱਡੀ ਦਾ ਪੂਰਾ ਓਵਰਲੁੱਕ ਚੈੱਕ ਕਰਾਵਾਂਗੇ। ਵੇਖੋ ਸਾਡਾ ਪਿੰਡ ਬੁਲਾਰਾ। ਤੇ ਨਾਲ ਦੇ ਪਿੰਡਾਂ ਵਾਲੇ ਜੇ ਵੀਡੀਓ ਵੇਂਹਦੇ ਆਪਣੇ ਤੇ ਉਹ ਵੀ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡੇ ਪਿੰਡਾਂ 'ਚ ਮੁੰਡਾ ਇੱਕ ਉੱਠਿਆ ਵਲੋਗ ਬਣਾਉਣ ਡਿਆ, ਸਪੋਰਟ ਕਰੀ ਕਰੋ।
ਜੇ ਕੋਈ ਵੀ ਬੰਦਾ ਕੋਈ ਨਵਾਂ ਕੰਮ ਸ਼ੁਰੂ ਕਰਦਾ ਤੇ ਉਹਦੀ ਸਪੋਰਟ ਕਰੀ ਕਰੋ ਭਾਊ, ਗੱਲ ਇੱਦਾਂ ਹੀ ਆ। ਜਦੋਂ ਕੰਮ ਚੱਲ ਜਾਂਦਾ ਉਦੋਂ ਤੇ ਫਿਰ ਸਾਰੇ ਕਹਿੰਦੇ ਸਾਡਾ ਭਰਾ, ਸਾਡਾ ਭਰਾ, ਪਰ ਜਦੋਂ ਕੋਈ ਕੰਮ ਚਲਾਉਂਦਾ ਉਦੋਂ ਬੰਦੇ ਸਪੋਰਟ ਘੱਟ ਕਰਦੇ, ਇਹ ਸੱਚਾਈ ਆ। ਹੁਣ ਮੈਂ ਵੀ ਵਲੋਗ ਬਣਾਉਣੇ ਸ਼ੁਰੂ ਕੀਤੇ ਆ ਤੇ ਅਜੇ ਕਈ ਹਾਸੀਆਂ ਖੇਡੀਆਂ ਜੀ ਆ ਵੀ ਇਹ ਤੇ ਉੱਦਾਂ ਹੀ ਚੱਲ ਪਿਆ, ਵੀ ਕਿਹੜੇ ਕੰਮ 'ਚ ਪੈ ਗਿਆ, ਪਰ ਆਹ ਆ ਗਏ ਆਪਾਂ ਘਰ। ਹਾਂਜੀ, ਆਪਾਂ ਗੱਡੀ ਘਰ ਲੈ ਕੇ ਪਹੁੰਚ ਗਏ ਆ ਤੇ ਕੈਮਰਾਮੈਨ ਆਪਣਾ ਜਿਹੜਾ ਵਾ ਉਹ ਡਿਆ ਵੀਡੀਓ ਬਣਾਉਣ। ਤੇ ਬਾਕੀ ਕਰੋ ਚੈੱਕ ਤੁਸੀਂ ਗੱਡੀ ਦਾ ਸਾਰਾ ਸਿਸਟਮ, ਸਫਾਈ ਕਿੱਦਾਂ ਆਈ ਆ। ਤੇ ਦਿਖਾਓ ਕੈਮਰਾਮੈਨ, ਚੈੱਕ ਕਰਾਓ, ਮੈਂ ਬੂਹਾ ਮਾਰ ਲਾਂ। ਤੁਸੀਂ ਦੇਖ ਸਕਦੇ ਗੱਡੀ ਦੀ ਸਫਾਈ ਪੂਰੀ ਆਈ ਆ। ਤੇ ਇਹਨਾਂ ਤੁਹਾਡੇ ਆਪਾਂ ਪਹਿਲਾਂ ਜਿਹੜੀ ਪੁਰਾਣੀਆਂ ਵੀਡੀਓ ਉਹ ਵੀ ਚੈੱਕ ਕਰਾ ਦਾਂਗੇ, ਪਾ ਦਾਂਗੇ ਨਾਲ। ਤੇ ਉਸ ਹਿਸਾਬ ਨਾਲ ਬਹੁਤ ਵਧੀਆ ਕੀਤਾ ਕਲਰ। ਤੇ ਜੇ ਕਿਸੇ ਵੀਰ ਭਰਾ ਨੇ ਕਲਰ ਕਰਾਉਣਾ ਹੋਵੇ ਘੱਟ ਪੈਸਿਆਂ 'ਚ ਤੇ ਵਧੀਆ ਸਫਾਈ ਵਾਲਾ, ਉਹ ਆਪਾਂ ਨੂੰ ਪੁੱਛ ਸਕਦਾ, ਆਪਾਂ ਦੱਸ ਦਾਂਗੇ ਕਿੱਥੋਂ ਕਰਾਈ ਆ ਕਲਰ। ਠੀਕ ਹੈ ਜੀ, ਚਲੋ ਓਕੇ।